2 1।
ਦੱਸੋ। ਅੱਛਾ, ਠੀਕ ਹੈ, ਠੀਕ।
2 1।
ਹਾਂਜੀ, ਦੱਸੋ।
ਮੰਮੀ, ਸਮਝਾਉਣ ਦਾ ਵੀ ਤਰੀਕਾ ਹੁੰਦਾ ਵਾ, ਪਿਆਰ ਨਾਲ ਵੀ ਸਮਝਾ ਸਕਦੇ ਸੀ।
1।
ਜੇ ਮੈਂ ਕਿਸੇ ਦੀ ਧੀ ਆ, ਜੋ ਕਹਿਣਾ।
2 1।
ਸਮਝਾਉਣ ਦਾ ਵੀ ਤਰੀਕਾ ਹੁੰਦਾ ਵਾ, ਪਿਆਰ ਨਾਲ ਸਮਝਾ ਸਕਦੇ ਸੀ। ਤੁਸੀਂ ਬੋਲਣ ਕਿੱਦਾਂ ਡਏ ਸੀ?
ਘਰ ਜਾਣਾ ਵਾ, ਕੋਈ ਕੰਮ ਆਉਂਦਾ ਹੋਊਗਾ ਤਾਂ ਫੇਰ ਹੀ ਆ।
ਤੇ ਭਰਾ ਦਾ ਦਬਕਾ ਵੀ ਹੋਣਾ ਚਾਹੀਦਾ ਨਾ ਥੋੜਾ ਬਹੁਤਾ।
ਉਹ ਕਿੱਥੇ ਮੰਨਦੀ ਆ, ਉਹਨੂੰ ਤਾਂ ਬਸ ਇਹੋ ਆ ਮੈਂ ਕਾਲਜ ਜਾਣਾ, ਉਹੀ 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 ਉਹੀ। ਜੇ ਕੰਮ ਕਰੂਗੀ ਨਾ ਫੇਰ ਹੀ ਬਗਾਨੇ ਘਰ ਜਾ ਕੇ ਕੰਮ ਕਰਨਾ ਵਾ।
ਜਿਹੜੇ ਮਾਂ ਪੁੱਤਾਂ ਨੇ ਤੁਸੀਂ ਸਿਰੇ ਚੜਾਈ ਆ ਨਾ ਸਿਰ।
2 1।
ਤੁਸੀਂ ਮਾਂ ਪੁੱਤਾਂ ਨੇ ਸਿਰ ਤੇ ਚੜਾਈ ਆ, ਅਗਲੇ ਘਰ ਨਹੀਂ ਸੌਂਦੇ ਹੁੰਦੇ। ਸੱਸ ਨੇ ਨਾ।
ਸੋ ਫਿਰ
2 1।
ਤੁਸੀਂ ਮਾਂ ਪੁੱਤਾਂ ਨੇ ਭੂਏ ਚੜਾਈ ਆ, ਅਗਲੇ ਨਹੀਂ ਸੌਂਦੇ ਹੁੰਦੇ।
ਸੁਣੀ।
ਨਹੀਂ ਨਹੀਂ, ਤੁਸੀਂ ਵੀ ਕਿਉਂ ਇੱਕ ਵਾਰਾਂ ਵੀ ਘਰ ਬਾਰ ਚੰਗਾ ਹੋਵੇ, ਮੁੰਡਾ ਚੰਗਾ ਹੋਵੇ।
ਮਾਤਾ ਕੱਢਦੇ ਹੁਣ, ਮਾਸੀ ਨਾਲ ਲੱਗੀ ਰਹਿੰਦੀ ਆ। ਠੀਕ, ਫੇਰ ਕਹਿਣਾ, ਫੇਰ ਕਹਿਣਾ।
ਨਹੀਂ
2 1।
ਉਹ ਮਾਤਾ ਕੱਢਦੇ ਹੁਣ, ਮਾਸੀ ਨਾਲ ਲੱਗੀ।
ਚੰਗਾ ਭੈਣ ਜੀ, ਬਾਅਦ ਚ ਕਰੂੰਗੀ ਤੁਹਾਨੂੰ। ਇੰਨੀ ਵੀ ਸਾਨੂੰ ਕਾਹਦੀ ਕਾਹਲੀ ਆ? ਜੇ ਘੜੀ ਘੜੀ ਵੱਡ ਵੱਡ ਅਗਲੇ ਨੂੰ ਖਾਧਾ ਤੇ ਕਹਿਣਾ ਕੀ ਪਤਾ ਇਹਨਾਂ 'ਚ ਕਿਹੜੀ ਕਮੀ ਆ।
ਤੇ ਉਹ ਕਿਹੜੀ ਬਗਾਨੀ ਆ, ਉਹਨਾਂ ਦੀ ਗੱਲ ਕਰ ਹੀ ਸਕਦੇ ਆਪਾਂ।
ਕਰ ਲਾ ਫਿਰ ਗੱਲ ਤੂੰ ਹੀ। ਮੈਂ ਕਰਨੀ।
ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਕਰ ਲੈਣਾ ਉਹਨਾਂ ਨਾਲ।
ਆਹ ਇਹਨਾਂ
2 1।
ਮੈਂ ਆਪੇ ਨਾ ਫੋਨ ਤੇ ਗੱਲ ਕਰ ਲਾਂਗਾ ਉਹਨਾਂ ਨਾਲ।
ਦਲਜੀਤ, ਤੂੰ ਜ਼ਿਆਦਾ ਹੀ ਵੱਧ ਗਿਆ ਵਾ, ਤੂੰ ਨਹੀਂ।
2 1।
ਮੈਂ ਨਾ ਆਪੇ ਫੋਨ ਕਰ ਲਾਂਗਾ ਉਹਨਾਂ ਨਾਲ, ਫੋਨ ਕਰ ਲਾਂਗਾ।
2 1।
ਮੈਂ ਆਪੇ ਨਾ ਫੋਨ ਤੇ ਗੱਲ ਕਰ ਲਾਂਗਾ ਉਹਨਾਂ ਨਾਲ।
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਤੁਸੀਂ ਸਾਰੇ ਜਣੇ ਉਹਦੇ ਦੁਆਲੇ ਹੋ ਜਾਂਦੇ ਆ। ਵੀਡੀਓ ਬਣ ਗਈ 12 ਮਿੰਟ ਦੀ, ਚਲੋ ਬੰਦ ਕਰੀ 2 ਮਿੰਟ, ਚੱਲ।
3 2 1।
ਚੱਲ ਮਾਮਾ।
1 2 3 2 1।
ਓਏ ਯਾਰ ਨਾ ਭਾਜੀ ਕਰ।
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਵਿੱਚ ਮਾਵਾਂ ਧੀਆਂ ਉਹਦੇ ਦੁਆਲੇ ਹੋ ਜਾਂਦੀਆਂ ਈ ਓ। ਵਾਹ।
ਕੀ ਕਰਾਂ ਯਾਰ, ਕੀ ਕਰਾਂ ਦੱਸ ਦੱਸੋ ਯਾਰ ਸਾਰੇ।
ਕਿੱਥੇ ਸੁੱਟ ਆਈ ਇਹਨੂੰ ਦੱਸੋ, ਕਿੱਥੇ ਲਾਸਟ ਤੇ ਪਾਇਆ ਕਰ ਇੱਕੋ ਹੀ ਸੀ।
ਕਿੱਥੇ
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਚ ਦੋਵੇਂ ਮਾਵਾਂ ਧੀਆਂ ਉਹਦੇ ਦੁਆਲੇ ਹੋ ਜਾਂਦੀਆਂ ਈ ਓ।
ਓਏ ਓਏ ਓਏ।
2 1।
ਮੰਮੀ ਉਹ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਚ ਤੁਸੀਂ ਦੋਵੇਂ ਮਾਵਾਂ ਧੀਆਂ ਉਹਦੇ ਦੁਆਲੇ ਹੋ ਜਾਂਦੀਆਂ ਈ ਓ।
2 1।
ਵੇ ਕਾਹਦੀ ਸੱਚੀ ਆ?
2 1।
ਪਰਮੀਤ, ਮੈਂ ਕਿਹਾ ਉਦਣ ਗਏ ਸੀ ਮਾਸੀ ਹੋਣਾ ਕੋਲ।
1।
ਪਰਮੀਤ।
ਡੈਡੀ ਨਾਲ।
ਅੱਛਾ।
ਤੇ ਬਾਅਦ ਚ ਫਿਰ ਮਾਸੀ ਨਾਲ ਕਰਨੇ ਆ।
ਨਹੀਂ, ਇਹ ਪਿੰਡ ਦੀ ਗੱਲ ਆ ਪਰਮੀਤ, ਪਹਿਲੇ ਅਸੀਂ ਮਾਸੀ ਨਾਲ ਗੱਲ ਕਰ ਲੈਨੇ ਆ।
ਨਹੀਂ, ਮਾਸੀ ਨੇ ਭਾਜੀ 2 1।
ਚਲੋ ਪਰਮੀਤ, ਮੈਂ ਕੀ ਗੱਲ ਕਰਨੀ ਆ, ਤੁਸੀਂ ਲਵਲੀ ਦੀ ਮੰਮੀ ਨੂੰ ਫੋਨ ਕਰੋ ਆਪ ਉਹਨਾਂ ਨਾਲ ਕਰੋ ਗੱਲ।
ਲੈਂਦੇ।
ਕਰ ਲੈ ਕੋਈ ਇਦਾਂ ਕਰੋ ਭਾਜੀ, ਤੁਸੀਂ ਇਹ ਗੱਲ ਕਹਿਓ ਮੈਂ।
ਠੀਕ ਹੈ।
ਤੇ ਫਿਰ ਵੇਖਦੇ ਆ, ਫਿਰ ਚੱਲਦੇ ਆ ਭੈਣ ਜੀ ਉਹਨਾਂ ਕੋਲ, ਮਾਸੀ ਉਹਨਾਂ ਕੋਲ, ਭੈਣ ਜੀ ਉਹਨਾਂ ਕੋਲ, ਮਾਸੀ ਉਹਨਾਂ ਕੋਲ।
ਹਾਂਜੀ, ਮਾਸੀ।
2 1।
ਤਾਈ ਕੁੜੀ ਨੇ ਤੁਹਾਡੇ ਇਹ ਗੱਲ ਕੋਈ ਕੋਈ ਕਹਿਣਾ ਨੀ।
1।
ਕੁੜੀ ਨੇ ਤੁਹਾਡੇ ਨਿਆਣੇ ਵਾਂਗੂ ਨਾ ਡਿਗਰੀ ਕੀਤੀ ਹੈ, ਪੜ੍ਹੀ ਲਿਖੀ ਹੈ ਦਾ ਰਿਸ਼ਤਾ।
ਰਿਸ਼ਤਾ ਚੰਗਾ ਹੈ।
ਚਲੋ ਪਤਾ ਕੀ ਆ, ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਬੜੀ ਖੁਸ਼ੀ।
2 1।
ਮੈਂ ਮਾਸੀ ਕੋਲ ਗਈ ਸੀ ਉਦਣ ਤੇ ਮਾਸੀ ਦੀ ਕੁੜੀ ਤੇ ਉਹ ਕਹਿਣ ਰਹੀ ਵੀ ਮੁੰਡਾ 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 ਮੁੰਡਾ।
2 1।
ਤਾਈ ਜੀ, ਮੇਰੀ ਮਾਸੀ ਦੀ ਕੁੜੀ ਹੈ ਤੇ ਉਹ ਮੈਨੂੰ ਉਦਣ ਗਈ ਸੀ ਮੈਂ ਉਹਨਾਂ ਕੋਲ।
2 1।
ਮੇਰੀ ਮਾਸੀ ਦੀ ਕੁੜੀ ਹੈ, ਉਹਨਾਂ ਨਾਲ ਗੱਲ ਕੀਤੀ ਘਰ ਆਣ ਕੇ ਤੇ ਇਹ ਕਹਿੰਦੇ ਵੀ ਲਵਲੀ ਨਾਲ ਵੇਖ ਲੈ ਗੱਲ ਕਰਕੇ, ਤੇ ਮੈਂ ਤਾਂ ਕਰਕੇ ਤਾਂ ਇਹ ਵੀ ਮੁੰਡਾ ਲੱਭੋ ਕੋਈ।
ਘਰ ਦੇ
ਤੇ ਮੈਂ ਘਰ ਆਣ ਕੇ ਇਹਨਾਂ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਵੀ ਲਵਲੀ ਹੁਣਾਂ ਦੇ ਲਵਲੀ ਨਾਲ ਗੱਲ ਕਰ।
1।
ਤਾਈ ਜੀ, ਮੇਰੀ ਮਾਸੀ ਦੀ ਕੁੜੀ ਹੈ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਹੀ ਰਿਸ਼ਤਾ ਕਰਾਏਂਗੀ, ਤੂੰ ਮਾੜਾ ਕਰਾਉਣਾ ਕਿਤੇ?
ਨਹੀਂ ਨਹੀਂ।
ਉਹਨੂੰ ਵੀ ਕੀ ਪੜ੍ਹੀ ਲਿਖੀ ਆ ਤੇ ਸੇਮ ਹੀ ਸਾਡੀ ਲਵਲੇ ਵਾਲੀ ਸਟੱਡੀ ਆ, ਲਵਲੇ ਵਾਲੀ। ਕਿੰਨੇ ਸਹਿੰਦੇ ਬੰਦੇ ਨੇ ਤੇ ਇਹੋ ਕੁਝ ਲੱਭੀਦਾ ਆ।
ਠੀਕ ਆ।
ਕਿ ਮੈਨੂੰ ਕੱਢ ਕੇ ਖੁਸ਼ ਹੋ ਘਰੋਂ ਕਿ ਮੈਂ ਘਰੋਂ ਨਿਕਲ ਜਾ ਤੇ ਫਿਰ ਤੁਸੀਂ ਸੌਖੇ ਹੋ ਜਾਓਗੇ।
ਉਹ ਰੁਪਿੰਦਰ ਕੱਢ ਕੇ ਨਹੀਂ ਇਹ ਖੁਸ਼, ਵਿਆਹ ਦੇ ਇੱਕ ਦਿਨ ਕਰਨਾ ਹੀ ਪੈਣਾ ਵਾ।
ਵੀਰ ਜੀ
ਆਪਣੀ ਬੁੜੀ ਮਗਰ।
ਘਰ ਵਿੱਚ ਬਰਕਤ ਜਿਹੜੀ ਨਹੀਂ ਰਹਿੰਦੀ ਹੁੰਦੀ।
ਨਹੀਂ, ਤੁਸੀਂ ਵੀ ਤੇ ਤੁਸੀਂ ਵੀ ਸੌਖੇ ਰਹੋਗੇ ਸਾਰੇ ਜਾਣੇ।
ਉਹ ਸਮਝਾਓ ਇਹਨੂੰ ਕੁਝ ਮੰਮੀ।
ਇਹ ਸਮਝੀ ਆ। ਚੱਲ ਤੇਰੇ ਪਿਓ ਨਾਲ ਕਰੀਏ ਸਲਾਹ ਤੇ ਉਹਨਾਂ ਨੂੰ ਕਹੀਏ ਵੀ
ਹੋਰ ਕੋਈ ਨਹੀਂ।
ਨਹੀਂ ਨਾ ਆਇਆ।
ਨਹੀਂ ਨਹੀਂ।
ਐਦਾਂ ਕਰੋ ਭਾਈ ਦਾ ਰਹਿਣ ਦੋ।
2 1।
ਨਹੀਂ, ਮੇਰੀ ਸੁਣ ਗੱਲ ਧਿਆਨ ਨਾਲ।
ਉਹ ਮੈਂ ਜੀ ਮੈਂ ਕਹਿਣੀ ਕਿ ਮੈਂ
2 1।
ਮੇਰੀ ਗੱਲ ਸੁਣ ਧਿਆਨ ਨਾਲ, ਪਰਿਵਾਰ ਬਹੁਤ ਵਧੀਆ ਤੇ ਘਰ ਬਾਰ ਵੀ ਬੜਾ ਵਧੀਆ ਵਾ, ਤਿੰਨ ਚਾਰ ਏਸੀ ਲੱਗੇ ਆ।
ਯਾਰ ਨਾ ਸਹੀ ਜਾਂਦੇ ਯਾਰ ਭਾਈ।
2 1।
ਰਿਸ਼ਤਾ ਕਿਉਂ ਨਹੀਂ ਕਰਨਾ? ਪਰਿਵਾਰ ਪੁੱਤ ਬੜਾ ਵਧੀਆ ਵਾ, ਪੜਿਆ ਲਿਖਿਆ ਪਰਿਵਾਰ ਵਾ, ਘਰ ਬਾਰ ਇੰਨਾ ਸੋਹਣਾ ਆਖਣ ਡਈ ਆ।
2 1।
ਪੁੱਤ ਤੂੰ ਸਿਆਣੀ ਆ।
2 1।
ਦੱਸੋ। ਨਹੀਂ, ਠੀਕ ਹੈ, ਠੀਕ।
2 1।
ਹਾਂਜੀ ਦੱਸੋ।
ਮੰਮੀ ਸਮਝਾਉਣ ਦਾ ਵੀ ਤਰੀਕਾ ਹੁੰਦਾ ਵਾ, ਪਿਆਰ ਨਾਲ ਵੀ ਸਮਝਾ ਸਕਦੇ ਸੀ।
1।
ਜੇ ਮੈਂ ਕਿਸੇ ਦੀ ਧੀ ਆਂ- ਜੋ ਕਹਿਣਾ।
2 1।
ਸਮਝਾਉਣ ਦਾ ਵੀ ਤਰੀਕਾ ਹੁੰਦਾ ਵਾ, ਪਿਆਰ ਨਾਲ ਸਮਝਾ ਸਕਦੇ ਸੀ। ਤੁਸੀਂ ਬੋਲਣ ਕਿੱਦਾਂ ਡਏ ਸੀ?
ਘਰ ਜਾਣਾ ਵਾ, ਕੋਈ ਕੰਮ ਆਉਂਦਾ ਹੋਊਗਾ ਤਾਂ ਫੇਰ ਹੀ ਆ।
ਤੇ ਭਰਾ ਦਾ ਦਬਕਾ ਵੀ ਹੋਣਾ ਚਾਹੀਦਾ ਨਾ ਥੋੜਾ ਬਹੁਤਾ।
ਉਹ ਕਿੱਥੇ ਮੰਨਦੀ ਆ, ਉਹਨੂੰ ਤਾਂ ਬਸ ਇਹੋ ਆ ਮੈਂ ਕਾਲਜ ਜਾਣਾ, ਉਹੀ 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 ਉਹੀ। ਜੇ ਕੰਮ ਕਰੂਗੀ ਨਾ ਫਿਰ ਬਗਾਨੇ ਘਰ ਜਾ ਕੇ ਕੰਮ ਕਰਨਾ ਵਾ।
ਜਿਹੜੇ ਮਾਂ ਪੁੱਤਾਂ ਨੇ ਤੁਸੀਂ ਸਿਰੇ ਚੜਾਈ ਆ ਨਾ ਸਿਰ ਤੁਸੀਂ ਮਾਂ ਪੁੱਤਾਂ ਨੇ ਸਿਰ ਤੇ ਚੜਾਈ ਆ, ਅਗਲੇ ਘਰ ਨਹੀਂ ਸੌਂਦੇ ਹੁੰਦੇ।
2 1।
ਸੱਸ ਨੇ ਨਾ
2 1।
ਤੁਸੀਂ ਮਾਂ ਪੁੱਤਾਂ ਨੇ ਭੂਏ ਚੜਾਈ ਆ, ਅਗਲੇ ਨਹੀਂ ਸੌਂਦੇ ਹੁੰਦੇ।
ਸੁਣੀ।
ਨਹੀਂ ਨਹੀਂ, ਤੁਸੀਂ ਵੀ ਕਿਉਂ ਇੱਕ ਵਾਰਾਂ ਵੀ ਘਰ ਬਾਰ ਚੰਗਾ ਹੋਵੇ, ਮੁੰਡਾ ਚੰਗਾ ਹੋਵੇ।
ਮਾਤਾ ਕੱਢਦੇ ਹੁਣ ਮਾਸੀ ਨਾਲ ਲੱਗੀ ਰਹਿੰਦੀ ਆ। ਠੀਕ, ਫੇਰ ਕਹਿਣਾ, ਫੇਰ ਕਹਿਣਾ।
ਨਹੀਂ
2 1।
ਉਹ ਮਾਤਾ ਕੱਢਦੇ ਹੁਣ ਮਾਸੀ ਨਾਲ ਲੱਗੀ।
ਚੰਗਾ ਭੈਣ ਜੀ, ਬਾਅਦ ਚ ਕਰੂੰਗੀ ਤੁਹਾਨੂੰ।
ਇੰਨੀ ਵੀ ਸਾਨੂੰ ਕਾਦੀ ਕਾਲੀ ਆ? ਜੇ ਘੜੀ ਘੜੀ ਵੱਡ ਵੱਡ ਅਗਲੇ ਨੂੰ ਖਾਦਾ ਤੇ ਕਹਿਣਾ ਕੀ ਪਤਾ ਇਹਨਾਂ 'ਚ ਕਿਹੜੀ ਕਮੀ ਆ।
ਵੀ ਉਹ ਕਿਹੜੀ ਬਗਾਨੀ ਆ, ਉਹਨਾਂ ਦੀ ਗੱਲ ਕਰ ਹੀ ਸਕਦੇ ਆਪਾਂ।
ਕਰ ਲਾ ਫਿਰ ਗੱਲ ਤੂੰ ਹੀ। ਮੈਂ ਕਰਨੀ।
ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਕਰ ਲੈਣਾ ਉਹਨਾਂ ਨਾਲ।
ਆਹ ਇਹਨਾਂ
2 1।
ਮੈਂ ਆਪੇ ਨਾ ਫੋਨ ਤੇ ਗੱਲ ਕਰ ਲਾਂਗਾ ਉਹਨਾਂ ਨਾਲ।
ਦਲਜੀਤ, ਤੂੰ ਜ਼ਿਆਦਾ ਹੀ ਵੱਧ ਗਿਆ ਵਾ, ਤੂੰ ਨਹੀਂ।
2 1।
ਮੈਂ ਨਾ ਆਪੇ ਫੋਨ ਕਰ ਲਾਂਗਾ ਉਹਨਾਂ ਨਾਲ, ਫੋਨ ਕਰ ਲਾਂਗਾ।
2 1।
ਮੈਂ ਆਪੇ ਨਾ ਫੋਨ ਤੇ ਗੱਲ ਕਰ ਲਾਂਗਾ ਉਹਨਾਂ ਨਾਲ।
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਤੁਸੀਂ ਸਾਰੇ ਜਣੇ ਉਹਦੇ ਦਿਵਾਲੇ ਹੋ ਜਾਂਦੇ ਆ। ਵੀਡੀਓ ਬਣ ਗਈ 12 ਮਿੰਟ ਦੀ, ਚਲੋ ਬੰਦ ਕਰੀ 2 ਮਿੰਟ, ਚੱਲ।
3 2 1।
ਚੱਲ ਮਾਮਾ।
1 2 3।
2 1।
ਓਏ ਯਾਰ ਨਾ ਭਾਜੀ ਕਰ।
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਵਿੱਚ ਮਾਵਾਂ ਦੀਆਂ ਉਹਦੇ ਦਿਵਾਲੇ ਹੋ ਜਾਂਦੀਆਂ ਈ ਓ। ਵਾਹ।
ਕੀ ਕਰਾਂ ਯਾਰ, ਕੀ ਕਰਾਂ ਦੱਸ ਮੈਨੂੰ, ਦੱਸੋ ਯਾਰ ਸਾਰੇ।
ਕਿੱਥੇ ਸੋਟਾ ਇਹਨੂੰ ਦੱਸੋ, ਕਿੱਥੇ?
ਕਿੱਥੇ?
ਤੇ ਪਾਇਆ ਕਰ ਇੱਕੋ ਹੀ ਸੀ।
2 1।
ਮੰਮੀ ਉਹ ਵੀ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਚ ਦੋਵੇਂ ਮਾਵਾਂ ਧੀਆਂ ਉਹਦੇ ਦਿਵਾਲੇ ਹੋ ਜਾਂਦੀਆਂ ਈ ਓ।
ਓਏ ਓਏ ਓਏ।
2 1।
ਮੰਮੀ ਉਹ ਸੱਚੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ, ਬਾਅਦ ਚ ਤੁਸੀਂ ਦੋਵੇਂ ਮਾਵਾਂ ਧੀਆਂ ਉਹਦੇ ਦਿਵਾਲੇ ਹੋ ਜਾਂਦੀਆਂ ਈ ਓ।
2 1।
ਵੇ ਕਾਦੀ ਸੱਚੀ ਆ?
2 1।
ਪਰਮੀਤ, ਮੈਂ ਕਿਹਾ ਉਦਣ ਗਏ ਸੀ ਮਾਸੀ ਹੁਣਾਂ ਕੋਲ।
1।
ਪਰਮੀਤ।
ਡੈਡੀ ਨਾਲ।
ਅੱਛਾ।
ਤੇ ਬਾਅਦ ਚ ਫਿਰ ਮਾਸੀ ਨੇ ਕਰਨੇ ਆ।
ਨਹੀਂ, ਇਹ ਪਿੰਡ ਦੀ ਗੱਲ ਆ ਪਰਮੀਤ, ਪਹਿਲੇ ਅਸੀਂ ਮਾਸੀ ਨਾਲ ਗੱਲ ਕਰ ਲੈਨੇ ਆ।
ਨਹੀਂ, ਮਾਸੀ ਨੇ ਭਾਜੀ 2 1।
ਚਲੋ ਪਰਮੀਤ, ਮੈਂ ਕੀ ਗੱਲ ਕਰਨੀ ਆ, ਤੁਸੀਂ ਲਵਲੀ ਦੀ ਮੰਮੀ ਨੂੰ ਫੋਨ ਕਰੋ ਆਪ ਤੇ ਉਹਨਾਂ ਨਾਲ ਕਰੋ ਗੱਲ।
ਕਰ ਲੈ ਕੋਈ ਇਦਾਂ ਕਰੋ ਭਾਜੀ, ਤੁਸੀਂ ਇਹ ਗੱਲ ਕਹਿਓ ਮੈਂ।
ਠੀਕ ਹੈ।
ਤੇ ਫਿਰ ਵੇਖਦੇ ਆ, ਫਿਰ ਚੱਲਦੇ ਆ ਭੈਣ ਜੀ ਉਹਨਾਂ ਕੋਲ, ਮਾਸੀ ਉਹਨਾਂ ਕੋਲ, ਭੈਣ ਜੀ ਉਹਨਾਂ ਕੋਲ, ਮਾਸੀ ਉਹਨਾਂ ਕੋਲ।
ਮਾਸੀ।
2 1।
ਤਾਈ ਕੁੜੀ ਨੇ ਤੁਹਾਡੇ ਇਹ ਗੱਲ
ਕੋਈ ਕੋਈ
ਕਹਿੰਦਾ ਨੀ।
1।
ਕੁੜੀ ਨੇ ਤੁਹਾਡੇ ਨਿਆਣੇ ਵਾਂਗੂ ਨਾ ਡਿਗਰੀ ਕੀਤੀ ਹੈ, ਪੜ੍ਹੀ ਲਿਖੀ ਹੈ, ਦਾ ਰਿਸ਼ਤਾ ਚੰਗਾ ਹੈ।
ਚਲੋ ਪਤਾ ਕੀ ਆ, ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਬੜੀ ਖੁਸ਼ੀ।
2 1।
ਮੈਂ ਮਾਸੀ ਕੋਲ ਗਈ ਸੀ ਉਦਣ ਤੇ ਮਾਸੀ ਦੀ ਕੁੜੀ ਹੈ ਤੇ ਉਹ ਕਹਿਣ ਰਹੀ ਵੀ ਮੁੰਡਾ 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 ਮੁੰਡਾ।
2 1।
ਤਾਈ ਜੀ, ਮੇਰੀ ਮਾਸੀ ਦੀ ਕੁੜੀ ਹੈ ਤੇ ਉਹ ਮੈਨੂੰ ਉਦਣ ਗਈ ਸੀ ਮੈਂ ਉਹਨਾਂ ਕੋਲ।
2 1।
ਮੇਰੀ ਮਾਸੀ ਦੀ ਕੁੜੀ ਹੈ, ਉਹਨਾਂ ਨਾਲ ਗੱਲ ਕੀਤੀ ਘਰ ਆਣ ਕੇ ਤੇ ਇਹ ਕਹਿੰਦੇ ਵੀ ਲਵਲੀ ਨਾਲ ਵੇਖ ਲੈ ਗੱਲ ਕਰਕੇ, ਤੇ ਮੈਂ ਤਾਂ ਕਰਕੇ ਤਾਂ ਇਹ ਵੀ ਮੁੰਡਾ ਲੱਭੋ ਕੋਈ।
ਦੇ ਘਰ ਦੇ
ਤੇ ਮੈਂ ਘਰ ਆਣ ਕੇ ਇਹਨਾਂ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਵੀ ਲਵਲੀ ਹੁਣਾਂ ਦੇ ਲਵਲੀ ਨਾਲ ਗੱਲ ਕਰ।
1।
ਤਾਈ ਜੀ, ਮੇਰੀ ਮਾਸੀ ਦੀ ਕੁੜੀ ਹੈ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਹੀ ਰਿਸ਼ਤਾ ਕਰਾਏਂਗੀ, ਤੂੰ ਮਾੜਾ ਕਰਾਉਣਾ ਕਿਤੇ?
ਨਹੀਂ ਨਹੀਂ।
ਉਹਨੂੰ ਵੀ ਕੀ ਪੜ੍ਹੀ ਲਿਖੀ ਆ ਤੇ ਸੇਮ ਹੀ ਸਾਡੀ ਲਵਲੇ ਵਾਲੀ ਸਟੱਡੀ ਆ, ਲਵਲੇ ਵਾਲੀ। ਕਿੰਨੇ ਸਹਿੰਦੇ ਬੰਦੇ ਨੇ ਤੇ ਇਹੋ ਕੁਝ ਲੱਭੀਦਾ।
ਠੀਕ ਆ।
ਕਿ ਮੈਨੂੰ ਕੱਢ ਕੇ ਖੁਸ਼ ਹੋ ਘਰੋਂ ਕਿ ਮੈਂ ਘਰੋਂ ਨਿਕਲ ਜਾ ਤੇ ਫੇਰ ਤੁਸੀਂ ਸੌਖੇ ਹੋ ਜਾਓਗੇ।
ਉਹ ਰੁਪਿੰਦਰ ਕੱਢ ਕੇ ਨਹੀਂ ਇਹ ਖੁਸ਼, ਵਿਆਹ ਦੇ ਇੱਕ ਦਿਨ ਕਰਨਾ ਹੀ ਪੈਣਾ ਵਾ।
ਵੀਰ ਜੀ
ਆਪਣੀ ਬੁੜੀ ਮਗਰ
ਘਰ ਵਿੱਚ ਬਰਕਤ ਜਿਹੜੀ ਨਹੀਂ ਰਹਿੰਦੀ ਹੁੰਦੀ।
ਨਹੀਂ, ਤੁਸੀਂ ਵੀ ਤੇ ਤੁਸੀਂ ਵੀ ਸੌ ਸੌਖੇ ਰਹੋਗੇ ਸਾਰੇ ਜਾਣੇ।
ਉਹ ਸਮਝਾਓ ਇਹਨੂੰ ਕੁਝ ਮੰਮੀ।
ਇਹ ਸਮਝੀ ਆ। ਚੱਲ ਤੇਰੇ ਪਿਓ ਨਾਲ ਕਰੀਏ ਸਲਾਹ, ਤੂੰ ਉਹਨਾਂ ਨੂੰ ਕਹੀਏ।
ਹੋਰ ਕੋਈ ਨਹੀਂ।
ਨਹੀਂ ਨਾ ਆਇਆ।
ਨਹੀਂ।
ਐਦਾਂ ਕਰੋ ਭਾਈ ਦਾ ਰਹਿਣ ਦੋ।
2 1।
ਨਹੀਂ, ਮੇਰੀ ਸੁਣ ਗੱਲ ਧਿਆਨ ਨਾਲ।
ਮੈਂ ਕਹਿਣੀ ਕਿ ਮੈਂ
2 1।
ਮੇਰੀ ਗੱਲ ਸੁਣ ਧਿਆਨ ਨਾਲ, ਪਰਿਵਾਰ ਬਹੁਤ ਵਧੀਆ ਤੇ ਘਰ ਬਾਰ ਵੀ ਬੜਾ ਵਧੀਆ ਵਾ, ਤਿੰਨ ਚਾਰ ਏਸੀ ਲੱਗੇ ਆ।
ਯਾਰ ਨਾ ਸਹੀ ਜਾਂਦੇ ਯਾਰ ਭਾਈ।
2 1।
ਰਿਸ਼ਤਾ ਕਿਉਂ ਨਹੀਂ ਕਰਨਾ? ਪਰਿਵਾਰ ਪੁੱਤ ਬੜਾ ਵਧੀਆ ਵਾ, ਪੜਿਆ ਲਿਖਿਆ ਪਰਿਵਾਰ ਵਾ, ਘਰ ਬਾਰ ਇੰਨਾ ਸੋਹਣਾ ਆਖਣ ਡਈ ਆ।
2 1।
ਪੁੱਤ ਤੂੰ ਸਿਆਣੀ ਆ।